ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਮੀਂਹ ਤੋਂ ਬਾਅਦ ਝੋਨੇ ਦੇ ਵਿੱਚ ਫੋਕ ਬਣਨ ਦੇ ਕਿੰਨੇ ਕੁ ਚਾਂਸ ਹੋ ਸਕਦੇ ਨੇ, ਵੀ ਕਿੰਨੀ ਕੁ ਬਣ ਸਕਦੀ ਹੈ ਫੋਕ ਤੇ ਆਪਾਂ ਨੂੰ ਉਹਦਾ ਕਿਵੇਂ ਪਤਾ ਲੱਗ ਸਕਦਾ ਹੁਣੇ ਤੋਂ ਹੀ। ਤੇ ਨਾਲ ਹੀ ਜਿਹੜੀ ਮੁੰਜਰ ਹੈਗੀ ਕਾਲੀ ਕਿਉਂ ਹੋਣ ਲੱਗ ਜਾਂਦੀ ਹੈ, ਦਾਣੇ ਦਾਗੀ ਕਾਹਤੋਂ ਹੋਣ ਲੱਗ ਜਾਂਦੇ ਨੇ, ਇਸ ਬਾਰੇ ਵੀਡੀਓ 'ਚ ਗੱਲ ਕਰਾਂਗੇ। ਤੇ ਨਾਲ ਹੀ 13-0-45 ਕਦੋਂ ਆਪਾਂ ਕਰ ਸਕਦੇ ਹਾਂ, ਕਿਉਂਕਿ ਕਈ ਕਿਸਾਨ ਭਰਾਵਾਂ ਨੂੰ ਟਾਈਮ ਨਹੀਂ ਲੱਗਿਆ ਬਾਰਿਸ਼ ਦੇ ਕਾਰਨ ਛਿੜਕਣ ਦਾ, ਝੋਨੇ ਉਹਨਾਂ ਦੇ ਨਿੱਸਰ ਚੁੱਕੇ ਨੇ ਤੇ ਉਹ ਹੁਣ ਕਹਿੰਦੇ ਨੇ ਵੀ ਆਪਾਂ ਕਰੀਏ ਜਾਂ ਨਾ ਕਰੀਏ। ਇਸ ਬਾਰੇ ਆਪਾਂ ਜਾਣਕਾਰੀ ਦੇਵਾਂਗੇ ਵੀਡੀਓ ਦੇ ਵਿੱਚ ਵੀ ਕਿਹੜੀ ਸਟੇਜ ਦੇ ਉੱਪਰ ਕਰਨੀ ਆ। ਬਾਕੀ ਹੁਣ ਜਿਵੇਂ ਮੌਸਮ ਸਾਫ਼ ਹੋਣਾ ਸ਼ੁਰੂ ਹੋ ਗਿਆ ਤਾਂ ਇਹਦੇ ਨਾਲ ਕੀ ਹੋਣਾ, ਇੱਕ ਤਾਂ ਗਰਮੈਸ਼ ਵੱਧ ਜਾਣੀ ਆ ਤੇ ਝੋਨਿਆਂ ਦੇ ਵਿੱਚ ਪਾਣੀ ਵੀ ਖੜ੍ਹਾ, ਤਾਂ ਇਹਦੇ ਨਾਲ ਇੱਕ ਤਾਂ ਬਲਾਸਟ ਤੇ ਸੀਥ ਬਲਾਈਟ ਦਾ ਜਿਹੜਾ ਅਟੈਕ ਆ ਉਹ ਆ ਸਕਦਾ, ਤਾਂ ਆਪਾਂ ਨੂੰ ਇਹਦੇ ਲਈ ਜ਼ਰੂਰ ਧਿਆਨ ਰੱਖਣਾ ਚਾਹੀਦਾ, ਇਹ ਚੀਜ਼ਾਂ 'ਤੇ ਗੌਰ ਕਰਨੀ ਚਾਹੀਦੀ ਹੈਗੀ। ਅਤੇ ਇਹਦੀ ਰੋਕਥਾਮ ਦੇ ਲਈ ਆਪਾਂ ਪਹਿਲਾਂ ਹੀ ਸਪਰੇਹਾਂ ਕਰ ਦੇਣੀਆਂ ਨੇ। ਜਦੋਂ ਵੀ ਆਪਣੇ ਝੋਨੇ ਦੇ ਵਿੱਚ ਪਾਣੀ ਘੱਟਦਾ ਗਾ ਅਤੇ ਮੌਸਮ ਆਪਾਂ ਨੂੰ ਸਾਫ਼ ਲੱਗਦਾ, ਤਾਂ ਆਪਾਂ ਉਦੋਂ ਹੀ ਸਪਰੇਹਾਂ ਨੇ ਜਿਹੜੀਆਂ ਉਹ ਕਰ ਦੇਣੀਆਂ ਨੇ ਇਹਨਾਂ ਦੀ ਰੋਕਥਾਮ ਦੇ ਲਈ, ਤਾਂ ਜੋ ਆਪਣੇ ਝੋਨੇ ਦਾ ਝਾੜ ਨਾ ਘਟੇ। ਅਤੇ ਹੁਣ ਆਪਾਂ ਇੱਕ ਕਿਸਾਨ ਭਰਾਵਾਂ ਨੂੰ ਹੋਰ ਛੋਟੀ ਜਿਹੀ ਬੇਨਤੀ ਕਰਦੇ ਹਾਂ ਵੀ ਜਿਹੜੇ ਕਿਸਾਨ ਭਰਾ ਹੜ੍ਹ ਦੇ ਵਿੱਚ ਫਸੇ ਹੋਏ ਨੇ, ਲੋਕ ਪਾਣੀ ਦੇ ਵਿੱਚ ਜ਼ਿਆਦਾ ਆ ਗਏ, ਏਰੀਏ ਦੇ ਵਿੱਚ ਪਾਣੀ ਜ਼ਿਆਦਾ ਆ ਗਿਆ, ਉੱਧਰ ਫਸੇ ਹੋਏ ਨੇ, ਛੱਤਾਂ ਦੇ ਉੱਪਰ ਬੈਠੇ ਨੇ, ਤਾਂ ਉਹਨਾਂ ਦੇ ਲਈ ਆਪਣੇ ਏਰੀਏ ਦੇ ਵਿੱਚੋਂ, ਮਾਲਵੇ ਦੇ ਵਿੱਚੋਂ ਟਰਾਲੀਆਂ ਬਹੁਤ ਭਰ ਭਰ ਜਾਂਦੀਆਂ ਨੇ, ਰਾਸ਼ਨ ਦੀਆਂ ਹੋ ਗਈਆਂ, ਦਾਲਾਂ ਪਾਣੀ ਹੋ ਗਏ, ਬਹੁਤ ਜਾਂਦੇ ਨੇਗੇ। ਤਾਂ ਇੱਕ ਜਿਵੇਂ ਹੁਣ ਉੱਥੇ ਪਾਣੀ ਖੜ੍ਹਨ ਦੇ ਕਾਰਨ ਬਿਮਾਰੀ ਦੇ ਜਿਹੜੇ ਖਤਰੇ ਨੇਗੇ ਫੈਲਣ ਦੇ ਬਹੁਤ ਜ਼ਿਆਦਾ ਵੱਧ ਚੁੱਕੇ ਨੇ ਅਤੇ ਇੱਕ ਮੱਛਰ ਦੀ ਸਮੱਸਿਆ ਵੀ ਬਹੁਤ ਜ਼ਿਆਦਾ ਆ ਉੱਥੇ। ਤਾਂ ਆਪਾਂ ਇਹਨਾਂ ਬਿਮਾਰੀਆਂ ਦੇ ਨਾਲ ਲੜਨ ਦੇ ਲਈ ਕਿਸਾਨਾਂ ਨੂੰ, ਉੱਧਰਲੇ ਲੋਕਾਂ ਨੂੰ ਮੈਡੀਕਲ ਸਹੂਲਤ ਆ ਜਿਹੜੀ ਉਹ ਜ਼ਰੂਰ ਉਪਲਬਧ ਕਰਾਉਣੀ ਚਾਹੀਦੀ ਹੈਗੀ, ਤਾਂ ਜੋ ਉਹਨਾਂ ਦਾ ਬਿਮਾਰੀਆਂ ਤੋਂ ਬਚਾਅ ਹੋ ਸਕੇ, ਕਿਉਂਕਿ ਬਿਮਾਰੀ ਬਹੁਤ ਫੈਲੂਗੀ ਹੁਣ, ਇਨਫੈਕਸ਼ਨ ਵਗੈਰਾ ਬਹੁਤ ਜ਼ਿਆਦਾ ਹੋ ਜਾਂਦੀ ਹੈਗੀ। ਅਤੇ ਬਾਕੀ ਹੁਣ ਜਦੋਂ ਪਾਣੀ ਦੇ ਵਿੱਚ ਜੀਵ ਜੰਤੂ ਮਰਦੇ ਨੇਗੇ, ਡੰਗਰ ਪਸ਼ੂ ਬਹੁਤ ਮਰ ਚੁੱਕੇ ਨੇਗੇ, ਉਹਦੇ ਕਾਰਨ ਖਤਰਾ ਹੋਰ ਵੱਧ ਜਾਂਦਾ ਬਿਮਾਰੀ ਦਾ। ਤਾਂ ਆਪਾਂ ਮੈਡੀਕਲ ਸਹੂਲਤ ਆ ਜਿਹੜੀ ਉਹ ਜ਼ਰੂਰ ਪਹੁੰਚਦੀ ਕਰੋ ਉੱਥੇ, ਵੱਧ ਤੋਂ ਵੱਧ ਲੋੜ ਹੈ ਇਹਨਾਂ ਚੀਜ਼ਾਂ ਦੀ। ਬਾਕੀ ਡੰਗਰਾਂ ਪਸ਼ੂਆਂ ਦੇ ਲਈ ਹਰਾ ਚਾਰਾ ਜਿਹੜਾ ਉਹ ਵੀ ਆਪਾਂ ਨੂੰ ਜ਼ਰੂਰ ਪਹੁੰਚਦਾ ਕਰਨਾ ਚਾਹੀਦਾ ਗਾ, ਕਿਉਂਕਿ ਇਨਸਾਨ ਤਾਂ ਜਿਹੜਾ ਚੱਲ ਕੇ ਵੀ ਦੂਰ ਚਲਿਆ ਜਾਊਗਾ, ਜਿਹੜੇ ਡੰਗਰ ਪਸ਼ੂ ਹੁੰਦੇ ਨੇ ਉਹਨਾਂ ਨੇ ਉੱਥੇ ਕਿੱਲਿਆਂ ਦੇ ਉੱਪਰ ਹੀ ਖੜ੍ਹਨਾ ਹੁੰਦਾ ਗਾ। ਉਹਨਾਂ ਦੇ ਲਈ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ ਹੁੰਦਾ, ਕਿਉਂਕਿ ਫਸਲਾਂ ਨੇ ਜਿਹੜੀਆਂ ਮਰ ਚੁੱਕੀਆਂ, ਹਰੇ ਚਾਰੇ ਵੀ ਪਾਣੀ ਦੇ ਵਿੱਚ ਰੁੜ ਚੁੱਕੇ ਨੇ ਸਾਰੇ। ਤਾਂ ਆਪਣੀ ਇਹ ਬੇਨਤੀ ਜ਼ਰੂਰ ਧਿਆਨ ਦੇ ਵਿੱਚ ਰੱਖਣਾ। ਅਤੇ ਬਾਕੀ ਹੁਣ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਆਂਗੇ ਵੀ ਝੋਨੇ ਦੇ ਵਿੱਚ ਜਿਹੜੀ ਇਹ ਤੁਸੀਂ ਚਿੱਟੀ ਬੱਲੀ ਦੇਖ ਰਹੇ ਹੋ, ਤਾਂ ਇਹ ਜਿਹੜੀ ਚਿੱਟੀ ਬੱਲੀ ਦਾਣੇ ਨੇਗੇ ਚਿੱਟੇ, ਇਹ ਸਿਰਫ ਫੋਕ ਆ ਗਈ, ਇਹਨਾਂ ਦੇ ਵਿੱਚ ਦਾਣੇ ਨਹੀਂ ਬਣਨੇ। ਦਾਣੇ ਇਹ ਚਿੱਟੇ ਕਿਉਂ ਹੋਏ ਨੇਗੇ? ਇਹਦੇ ਵਿੱਚ ਦੇਖ ਲਓ ਤੁਸੀਂ, ਪਹਿਲਾਂ ਤਾਂ ਉੱਪਰੋਂ ਜੇ ਕਾਲੇ ਵੀ ਹੋਣ ਲੱਗ ਗਏ ਇਹ, ਤਾਂ ਇਹ ਜਿਹੜੇ ਕਾਲੇ ਹੋਣ ਲੱਗ ਗਏ, ਦਾਗੀ ਹੋ ਜਾਂਦੇ ਨੇ ਇਹ ਮੁੰਜਰ ਕਾਲੀ ਵੀ ਹੋ ਜੂਗੀ ਹੌਲੀ ਹੌਲੀ। ਅਤੇ ਬਾਕੀ ਇਹਦੇ ਕਾਰਨ ਕੀ ਹੁੰਦਾ ਗਾ ਇਹ ਕਾਲੇ ਦਾਣੇ ਜਾਂ ਚਿੱਟੇ ਦਾਣਿਆਂ ਦਾ ਵੀ ਕੀ ਕਾਰਨ ਹੋ ਸਕਦਾ?
ਤਾਂ ਇਹਦੇ ਵਿੱਚ ਜਿਹੜੀਆਂ ਬੱਲੀਆਂ ਨੇ, ਇਹਨਾਂ ਦੇ ਵਿੱਚ ਉੱਪਰੋਂ ਜਿਹੜੇ ਪਾਣੀ ਪੈਣ ਲੱਗ ਜਾਂਦਾ। ਜਦੋਂ ਇਹ ਥੋੜ੍ਹੇ ਥੋੜ੍ਹੇ ਮੂੰਹ ਖੋਲ੍ਹਦੀ ਆ ਬੱਲੀ, ਇਹ ਪਾਈਪ ਜਿਹੜੀ ਥੋੜ੍ਹਾ ਜਿਹਾ ਮੂੰਹ ਖੋਲ੍ਹ ਲੈਂਦੀ ਆ ਅਤੇ ਉੱਪਰੋਂ ਪਾਣੀ ਪੈਣ ਲੱਗ ਜਾਂਦਾ, ਉਹਦੇ ਨਾਲ ਦਾਣੇ ਆ ਜਿਹੜੇ ਚਿੱਟੇ ਹੋਣ ਲੱਗ ਜਾਂਦੇ ਨੇ ਅਤੇ ਉੱਪਰੋਂ ਬਾਅਦ ਦੇ ਵਿੱਚ ਕਾਲੀ ਵੀ ਹੋ ਜਾਂਦੀ ਆ ਮੁੰਜਰ ਉਹ ਪੂਰੀ ਤਰ੍ਹਾਂ। ਅਤੇ ਇੱਕ ਤਾਂ ਇਹ ਫੋਕ ਬਣਨ ਦਾ ਕਾਰਨ ਹੋ ਜਾਂਦੀ ਹੈ ਅਤੇ ਦੂਜੇ ਨੰਬਰ 'ਤੇ ਦਾਣੇ ਆ ਜਿਹੜੇ ਉਹ ਦਾਗੀ ਹੋ ਜਾਂਦੇ ਨੇ। ਅਤੇ ਬਾਕੀ ਹੁਣ ਤੁਸੀਂ ਇਹ ਦੇਖ ਲਓ, ਜਿਵੇਂ ਮੌਸਮ ਹੁਣ ਬੱਦਲਵਾਈ ਹੋਈ ਵੀ ਆ, ਧੁੱਪ ਨਿਕਲੀ ਵੀ ਆ, ਤਾਂ ਜਿਹੜੇ ਬੂਰ ਆ ਇਹ ਝੋਨੇ ਦਾ ਆਪਣੇ ਆਪ ਹੀ ਬਾਹਰੇ ਨਿਕਲਣਾ ਸ਼ੁਰੂ ਹੋ ਜਾਂਦਾ ਦਾਣਿਆਂ ਦੇ ਵਿੱਚੋਂ। ਅਤੇ ਆਹ ਦੇਖ ਲਓ ਤੁਸੀਂ, ਇਹ ਨਵੀਆਂ ਬੱਲੀਆਂ ਨਿਕਲਦੀਆਂ ਨੇ ਜਿਹੜੀਆਂ, ਇਹਨਾਂ ਦੇ ਉੱਪਰ ਇਹ ਬੂਰ ਆਪਣੇ ਆਪ ਹੀ ਮੌਸਮ ਦੇ ਹਿਸਾਬ ਨਾਲ ਹੀ ਬਾਹਰੇ ਨਿਕਲ ਆਉਂਦਾ, ਜਦੋਂ ਵੀ ਇਹਨੂੰ ਫਸਲ ਨੂੰ ਆਪਣੀ ਨੂੰ ਮੌਸਮ ਖਰਾਬ ਲੱਗਦਾ ਗਾ, ਕਿਉਂਕਿ ਇਹ ਕੁਦਰਤ ਦੇ ਨਾਲ ਚੱਲਣ ਵਾਲੀ ਚੀਜ਼ ਹੁੰਦੀ ਹੈਗੀ, ਕੁਦਰਤੀ ਫਸਲਾਂ ਹੁੰਦੀਆਂ ਨੇ ਇਹ। ਅਤੇ ਆਪਣੇ ਆਪ ਹੀ ਬੂਰ ਆ ਜਿਹੜਾ ਉਹ ਬੰਦ ਹੋ ਜਾਂਦਾ ਵਿੱਚ ਦਾਣੇ ਦੇ ਪਾਈਪ ਦੇ ਵਿੱਚ ਬੰਦ ਹੋ ਜਾਂਦੇ ਆ ਉਹਦੇ ਮੂੰਹ ਜਿਹੜੇ, ਅਤੇ ਬੂਰ ਉਹ ਬਾਹਰੇ ਨਹੀਂ ਨਿਕਲਦਾ ਅਤੇ ਨਾ ਹੀ ਬੂਰ ਝੜੇ ਫਿਰ। ਅਤੇ ਜਦੋਂ ਆਪਾਂ ਬੂਰ ਨਿਕਲੇ ਤੋਂ ਦਵਾਈਆਂ ਛਿੜਕ ਦਿੰਦੇ ਹੈਗੇ, ਤਾਂ ਉਦੋਂ ਉਹਨੂੰ ਪਤਾ ਨਹੀਂ ਹੁੰਦਾ, ਇੱਕਦਮ ਇਹਦੇ ਉੱਪਰ ਅਟੈਕ ਹੋ ਜਾਂਦਾ ਪਾਣੀ ਦਾ ਅਤੇ ਉਹਦੇ ਨਾਲ ਬੂਰ ਆ ਜਿਹੜਾ ਝੜ ਜਾਂਦਾ ਅਤੇ ਆਪਣਾ ਝਾੜ ਵੀ ਘੱਟ ਜਾਂਦਾ ਅਤੇ ਫੋਕ ਵੀ ਬਣ ਜਾਂਦੀ ਆ ਉਹਦੇ ਨਾਲ। ਇਹ ਸਭ ਤੋਂ ਵੱਡੇ ਕਾਰਨ ਨੇਗੇ। ਅਤੇ ਬਾਕੀ ਹੁਣ ਗੱਲ ਕਰਦੇ ਹਾਂ ਆਪਾਂ ਵੀ ਜਿਹੜੇ ਵੀ ਕਿਸਾਨ ਭਰਾਵਾਂ ਨੇ NPK spray ਆ ਜਿਹੜੀ ਉਹ ਨਹੀਂ ਕਰੀ ਪਹਿਲਾਂ, ਵੀ ਹੁਣ ਕਰਨ ਜਾ ਰਹੇ ਨੇ, ਵੀ ਕਰੀਏ ਜਾਂ ਨਾ ਕਰੀਏ, ਦੋ ਚਿੱਤਾ ਮਨ ਹੋਇਆ ਵਾ ਉਹਨਾਂ ਦਾ ਵੀ ਹੁਣ ਕੰਮ ਕਰੂ ਜਾਂ ਨਹੀਂ ਕਰੂਗੀ। ਅਤੇ ਕਿਉਂਕਿ ਝੋਨਾ ਉਹਨਾਂ ਦਾ ਨਿਸਾਰਾ ਲੈ ਚੁੱਕਿਆ, ਤਾਂ ਉਹਨਾਂ ਨੂੰ ਲੱਗਦਾ ਵੀ ਹੁਣ ਕੰਮ ਨਹੀਂ ਕਰਨਾ। ਤਾਂ ਆਪਾਂ ਤਾਂ ਇਹੀ ਕਿਸਾਨ ਭਰਾਵਾਂ ਨੂੰ ਕਹਿੰਦੇ ਆ ਵੀ ਜੇ ਹੁਣ ਤੁਸੀਂ ਦਵਾਈ ਛਿੜਕਣੀ ਹੋਈ ਆ NPK ਕਿਸੇ ਵੀ ਤਰ੍ਹਾਂ ਦੀ, ਤਾਂ ਆਪਾਂ ਜਦੋਂ ਵੀ ਝੋਨੇ ਦੇ ਵਿੱਚ ਇਸ ਤਰ੍ਹਾਂ ਬੂਰ ਮੰਨ ਕੇ ਚੱਲੋ ਵੀ ਪਰ ਪਰਾਗਣ ਕਿਰਿਆ ਤੋਂ ਜਿਹੜਾ ਝੋਨਾ ਆਪਣਾ ਬਾਹਰ ਨਿਕਲ ਚੁੱਕਿਆ ਹੋਵੇ ਅਤੇ ਇਹਦੇ ਦਾਣਿਆਂ ਦੇ ਵਿੱਚ ਥੋੜ੍ਹਾ ਥੋੜ੍ਹਾ ਦੁੱਧ ਜਿਹਾ ਬਣਨ ਲੱਗ ਜਾਂਦਾ, ਜਿਹਨੂੰ ਆਪਾਂ ਕਹਿ ਦਿੰਦੇ ਮਿਲਕਿੰਗ ਸਟੇਜ ਵੀ ਕਹਿ ਦਿੰਦੇ ਹਾਂ, ਤਾਂ ਉਸ ਸਟੇਜ ਦੇ ਉੱਪਰ ਆਪਾਂ ਇਹ NPK ਦੀ ਕਿਸੇ ਵੀ ਤਰ੍ਹਾਂ ਦੀ ਕੋਈ ਦਵਾਈ ਛਿੜਕਣੀ ਆ ਤਾਂ ਜ਼ਰੂਰ ਕਰ ਸਕਦੇ ਹੈਗੇ। ਜੇਕਰ ਆਪਾਂ ਉਸ ਤੋਂ ਬਾਅਦ ਜਦੋਂ ਦਾਣਾ ਹਾਰਡ ਹੋਣ ਲੱਗ ਜਾਂਦਾ, ਥੋੜ੍ਹਾ ਜਿਹਾ ਸਖਤ ਹੋਣ ਲੱਗ ਜਾਂਦਾ, ਜੇ ਉਦੋਂ ਦਵਾਈ ਕਰਾਂਗੇ NPK ਦੀ, ਤਾਂ ਉਹਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਨਹੀਂ ਕਰਨਾ ਇਹਨੇ। ਤਾਂ ਆਪਾਂ ਜਦੋਂ ਵੀ ਛਿੜਕਣੀ ਆ ਤਾਂ ਹੁਣ ਨਿਸਾਰੇ ਤੋਂ ਬਾਅਦ ਇਸ ਟਾਈਮ ਦੇ ਉੱਪਰ ਆਪਾਂ ਜ਼ਰੂਰ ਇਹ ਦਵਾਈ ਛਿੜਕ ਦਿਓ, ਹੁਣ ਕੰਮ ਵੀ ਕਰੂਗੀ, ਇਹਦੇ ਉੱਪਰ ਆਪਾਂ ਨੂੰ ਰਿਜ਼ਲਟ ਮਿਲੂਗਾ। ਤਾਂ ਇੱਕ ਤਾਂ ਦਾਣੇ 'ਚ ਵਜ਼ਨ ਵੱਧ ਜਾਂਦਾ ਅਤੇ ਕੁਆਲਿਟੀ ਉਹਦੀ ਵਧੀਆ ਰਹਿੰਦੀ ਆ, ਦਾਗੀ ਨਹੀਂ ਹੁੰਦਾ ਦਾਣਾ ਇਹਦੇ ਨਾਲ। ਬਾਕੀ ਲਾਸਟ 'ਤੇ ਆਪਾਂ ਦੱਸਣਾ ਚਾਹੁੰਦੇ ਹਾਂ ਕਿਸਾਨ ਭਰਾਵਾਂ ਨੂੰ ਵੀ ਤੁਸੀਂ ਇਸ ਟਾਈਮ ਦੇ ਉੱਪਰ ਬਲਾਸਟ ਤੇ ਦੂਸਰੇ ਨੰਬਰ 'ਤੇ ਸੀਥ ਬਲਾਈਟ ਜਾਂ ਕਿਸੇ ਵੀ ਤਰ੍ਹਾਂ ਦੀਆਂ ਹੋਰ ਉੱਲੀਆਂ ਆ ਗਈਆਂ, ਇਹਨਾਂ ਦਾ ਜ਼ਰੂਰ ਧਿਆਨ ਰੱਖੋ। ਉਹਨਾਂ ਦੀਆਂ ਦਵਾਈਆਂ ਆਪਾਂ ਜਦੋਂ ਵੀ ਆਪਾਂ ਨੂੰ ਮੌਸਮ ਸਾਫ਼ ਸਾਫ਼ ਲੱਗਦਾ ਉਦੋਂ ਹੀ ਆਪਾਂ ਛਿੜਕ ਦੇਵੋ, ਕਿਉਂਕਿ ਬਾਅਦ ਦੇ ਵਿੱਚ ਉਹਨਾਂ ਦਾ ਛਿੜਕਣ ਦਾ ਕੋਈ ਫਾਇਦਾ ਨਹੀਂ ਹੁੰਦਾ, ਨਾ ਉਹ ਕੰਮ ਕਰਨ। ਅਤੇ ਜਦੋਂ ਵੀ ਆਪਾਂ ਨੂੰ ਠੀਕ ਲੱਗਦਾ ਤਾਂ ਆਪਾਂ ਉਦੋਂ ਹੀ ਕਰ ਦਿਓ ਦਵਾਈਆਂ ਉਹ। ਇਹ ਬਿਮਾਰੀਆਂ ਆਉਣ ਦਾ ਖਤਰਾ ਜਿਹੜਾ ਉਹ ਬਹੁਤ ਜ਼ਿਆਦਾ ਆ ਇਸ ਟਾਈਮ, ਕਿਉਂਕਿ ਗਰਮੈਸ਼ ਪੈਣੀ ਹੈਗੀ ਹੁਣ, ਜਿਵੇਂ ਮੌਸਮ ਨਿੱਖਰ ਚੁੱਕਿਆ ਹੈਗਾ। ਜੇਕਰ ਮੀਂਹ ਪੈਂਦੇ ਨੇ ਤਾਂ ਹੋਰ ਵੀ ਆਪਾਂ ਫਿਰ ਰੁਕ ਜਾਣਾ ਗਾ, ਤਾਂ ਉਹਦੇ ਲਈ ਤਾਂ ਕੋਈ ਗੱਲ ਨਹੀਂ। ਬਾਕੀ ਆਪਾਂ ਆਪਣੀ ਫਸਲ ਦੀ ਜਿਹੜੀ ਸਟੇਜ ਦੇਖਣੀ ਹੁੰਦੀ ਹੈ ਵੀ ਕਿਹੜੀ ਸਟੇਜ 'ਤੇ ਚੱਲ ਰਹੀ ਆ ਅਤੇ ਕੀ ਬਿਮਾਰੀ ਆ ਸਕਦੀ ਆ, ਇਹ ਚੀਜ਼ਾਂ ਦਾ ਆਪਾਂ ਜ਼ਰੂਰ ਧਿਆਨ ਰੱਖਣਾ। ਬਾਕੀ ਹੋਰ ਨਵੀਂ ਜਾਣਕਾਰੀ ਲੈ ਕੇ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਧੰਨਵਾਦ ਜੀ ਵੀਡੀਓ ਦੇਖਣ ਲਈ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।